ਹਰ ਘਰ ਦਾ 50,000 ਤੋਂ ਲੈ ਕੇ ਲੱਖ ਲੱਖ ਦਾ ਨੁਕਸਾਨ ਹੋਇਆ। ਪਾਣੀ ਗੋਡੇ ਗੋਡੇ ਵੜ ਗਿਆ। ਇੰਨੇ ਪਰੇਸ਼ਾਨ ਆ, ਇੰਨੇ ਪਰੇਸ਼ਾਨ ਆ। ਸਵੇਰ ਦਾ 11 ਵਜੇ ਨੂੰ ਆ ਗਏ, ਪਾਣੀ ਵੀ ਨਸੀਬ ਨਹੀਂ ਹੋਇਆ ਪੀਣ ਨੂੰ ਜੀ, ਸਿਰਫ ਦੇਖਣ ਨੂੰ ਗੰਦਾ ਪਾਣੀ ਨਸੀਬ ਹੋਇਆ ਜੀ।
ਹੂੰ ਤੇ
ਹਾਂਜੀ ਭਾਜੀ, ਨਜ਼ਰ ਆ ਰਹੇ ਨੇ ਜੀ ਦਾਅਵੇ, ਦੇਖੋ ਦਾਅਵੇ ਕਿੰਨੇ ਨੇ, ਤਾਂ ਹੀ ਪਾਗਲਾਂ ਨੂੰ ਸਾਰੀ ਦੁਨੀਆ ਬਾਹਰ ਖੜੀ।
ਹੂੰ
ਬਾਰਿਸ਼ ਰੁਕੀ ਨੂੰ 4 ਘੰਟੇ ਹੋ ਗਏ, ਪਾਣੀ ਦਾ ਨਿਕਾਸ ਨਹੀਂ ਹੋਇਆ ਜੀ। ਠੋਕ ਕੇ ਜਵਾਬ ਦਿਆਂਗੇ ਜੀ ਇਹਨਾਂ ਨੂੰ, ਵੋਟਾਂ ਪਾਵਾਂਗੇ, ਇੰਨੀਆਂ ਪਿਆਰ ਨਾਲ ਪਾਵਾਂਗੇ ਵੀ ਇਹ ਯਾਰ ਨੋਟਾ ਬਟਨ ਨਹੀਂ ਦੱਬਾਂਗੇ, ਇਹਨਾਂ ਨੂੰ ਯਾਦ ਆਊਗਾ ਵੀ ਕਿੱਦਾਂ ਲੋਕਾਂ ਨੂੰ ਤੰਗ ਕਰਨਾ ਹੈ।
ਜਵਾਬਦੇਹੀ ਹੋਏਗੀ। ਹੂੰ
ਇਹਨਾਂ ਨੂੰ ਵੜਨ ਨਹੀਂ ਦੇਣਾ, ਗਲੀਆਂ 'ਚ ਬੋਰਡ ਲਾ ਦੇਣੇ ਨੇ ਵੀ ਇੰਨਾ ਇੰਨਾ ਗੰਦ। ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਚਾਹੇ ਕਾਂਗਰਸ ਪਾਰਟੀ ਦੇ ਨੇ, ਚਾਹੇ ਆਮ ਆਦਮੀ, ਚਾਹੇ ਬੀਜੇਪੀ ਦੇ ਨੇ,
ਮਾਨਸੂਨ ਦੀ ਪਹਿਲੀ ਬਰਸਾਤ ਨੇ ਜਿੱਥੇ ਪੰਜਾਬ ਵਾਸੀਆਂ ਦੇ ਚਿਹਰੇ ਤੇ ਖੁਸ਼ੀ ਲਿਆਂਦੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਗਰਮੀ ਤੋਂ ਰਾਹਤ ਮਿਲੀ, ਪਰ ਲੁਧਿਆਣਾ ਦੇ ਵਿੱਚ ਇਹ ਬਰਸਾਤ ਆਫਤ ਦੀ ਬਰਸਾਤ ਬਣ ਕੇ ਆਈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲੁਧਿਆਣਾ ਦੇ ਫੀਲਡਗੰਜ ਏਰੀਏ ਦੀਆਂ, ਜਿੱਥੇ 50 ਤੋਂ 60 ਘਰਾਂ ਦੇ ਅੰਦਰ ਬਰਸਾਤ ਦਾ ਪਾਣੀ, ਸੀਵਰੇਜ ਦਾ ਓਵਰਫਲੋ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਵੜਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਚਲਦੇ ਲੋਕ ਗਲੀਆਂ ਦੇ ਵਿੱਚ ਇਸ ਪਾਣੀ ਦੀ ਨਿਕਾਸੀ ਲਈ ਕੋਸ਼ਿਸ਼ਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦਾ ਕਹਿਣਾ ਹੈ ਕਿ ਸਵੇਰ ਤੋਂ ਪਈ ਬਰਸਾਤ ਦੇ ਬਾਅਦ ਲੋਕਾਂ ਦੇ ਘਰਾਂ ਦੇ ਅੰਦਰ ਗੰਦਾ ਪਾਣੀ ਬੈਕ ਮਾਰ ਰਿਹਾ ਵਾ, ਜਿਸ ਦੇ ਚਲਦੇ ਹਰ ਇੱਕ ਘਰ ਦਾ 50,000 ਤੋਂ ਲੱਖ ਰੁਪਏ ਦਾ ਨੁਕਸਾਨ ਇਸ ਗੰਦੇ ਪਾਣੀ ਦੇ ਚਲਦੇ ਹੋ ਗਿਆ ਵਾ। ਤੇ ਲੋਕ ਇਸ ਪਾਣੀ ਦੀ ਨਿਕਾਸੀ ਲਈ ਜਿੱਥੇ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਵੀ ਰਾਜਨੀਤਿਕ ਪਾਰਟੀ ਦਾ ਆਗੂ ਉਹਨਾਂ ਦੀ ਸਾਰ ਲੈਣ ਨਹੀਂ ਆਇਆ। ਤੇ ਲੋਕਾਂ ਦਾ ਕਹਿਣਾ ਸੀਗਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੂੰ ਸਬਕ ਸਿਖਾਵਾਂਗੇ। ਤਾਂ ਵੋਟਾਂ ਮੰਗਣ ਵਾਸਤੇ ਤਾਂ ਬੜੀ ਜਲਦੀ ਆਉਂਦੇ ਨੇ, ਪਰ ਜਦੋਂ ਅੱਜ ਉਹਨਾਂ ਨੂੰ ਬਰਸਾਤ ਤੋਂ ਬਾਅਦ ਮੁਸੀਬਤਾਂ ਝੇਲਣੀਆਂ ਪੈ ਰਹੀਆਂ ਤਾਂ ਕੋਈ ਵੀ ਉਹਨਾਂ ਦੀ ਸਾਰ ਲੈਂਦਾ ਹੋਇਆ ਨਜ਼ਰ ਨਹੀਂ ਆਇਆ। ਤੇ ਨਿਗਮ ਪ੍ਰਸ਼ਾਸਨ ਦੇ ਖਿਲਾਫ ਵੀ ਜੰਮ ਕੇ ਰੋਸ ਜਤਾਉਂਦੇ ਹੋਏ ਨਾਅਰੇਬਾਜ਼ੀ ਕਰਦੇ ਨਜ਼ਰ ਆਏ ਇਹ ਮੁਹੱਲਾ ਨਿਵਾਸੀ। ਕੀ ਕੁਝ ਕਹਿਣਾ ਹੈ ਮੁਹੱਲਾ ਨਿਵਾਸੀਆਂ ਦਾ, ਕਿੰਨਾ ਕੁ ਨੁਕਸਾਨ ਹੋਇਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਰੇ ਗਲੀ ਨੰਬਰ 13 ਦੇ ਵਸਨੀਕ ਖੜੇ ਆ ਇੱਥੇ। ਇੱਥੇ ਇਹ ਹਾਲ ਹੋਇਆ ਜੀ ਭਾਜੀ, ਹਰ ਘਰ ਦਾ 50,000 ਤੋਂ ਲੈ ਕੇ ਲੱਖ ਲੱਖ ਦਾ ਨੁਕਸਾਨ ਹੋਇਆ। ਪਾਣੀ ਗੋਡੇ ਗੋਡੇ ਵੜ ਗਿਆ। ਬਾਥਰੂਮ ਲੈਟਰੀਨ ਘਰ 'ਚ ਤਰ ਰਹੀਆਂ ਨੇ, ਪਾਣੀ ਗੰਦਾ ਤਰ ਰਿਹਾ। ਇੰਨੇ ਪਰੇਸ਼ਾਨ ਆ, ਇੰਨੇ ਪਰੇਸ਼ਾਨ ਆ। ਸਵੇਰ ਦਾ 11 ਵਜੇ ਨੂੰ ਆ ਗਏ, ਪਾਣੀ ਵੀ ਨਸੀਬ ਨਹੀਂ ਹੋਇਆ ਪੀਣ ਨੂੰ ਜੀ, ਸਿਰਫ ਦੇਖਣ ਨੂੰ ਗੰਦਾ ਪਾਣੀ ਨਸੀਬ ਹੋਇਆ ਜੀ।
ਹੂੰ ਤੇ 50-60 ਘਰ ਹੈਗੇ ਗਲੀ ਦੇ,
ਜ਼ਿਆਦਾ ਨੇ ਜੀ, 70-80 ਘਰ ਨੇ ਜੀ, 100 ਤੋਂ ਉੱਤੇ
ਤੇ 70-80 ਦੇ ਹਿਸਾਬ ਨਾਲ ਤੁਸੀਂ 50,000 ਤੋਂ ਲੱਖ ਕਹਿ ਰਹੇ ਹੋ, ਫਿਰ ਲੱਖਾਂ ਦਾ ਨੁਕਸਾਨ ਹੋ ਗਿਆ।
ਭਾਜੀ। ਨੁਕਸਾਨ ਤਾਂ ਸਾਰੇ ਫੀਲਡਾਂ 'ਚ ਤਾਂ ਕਰੋੜਾਂ ਦਾ ਹੋ ਗਿਆ ਜੀ।
ਹਾਂ,
ਬਹੁਤ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ। ਕੋਈ ਸੁਣਵਾਈ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ ਜੀ, ਇੱਕ ਪੈਸੇ ਦੀ ਸੁਣਵਾਈ ਨਹੀਂ ਜੀ।
ਤੇ ਮੌਕੇ ਤੇ ਕੋਈ ਅਧਿਕਾਰੀ ਜਾਂ ਕੋਈ ਐਮਐਲਏ ਨਹੀਂ ਪਹੁੰਚਿਆ ਜੀ?
ਮਾਰੇ ਲਾਈਨ ਲੱਗੀ ਵੀ ਏ, ਕੋਈ ਪੁੱਛਣ ਹੀ ਨਹੀਂ ਹੈ ਸਾਨੂੰ।
ਹੂੰ ਹੂੰ
ਅਸੀਂ ਪਾਗਲ ਹੋਏ ਫਿਰਦੇ ਹਾਂ, ਨਿੱਕਰਾਂ ਪਾ ਕੇ, ਟੋਪੀਆਂ ਲਾ ਕੇ, ਕੱਛਿਆਂ 'ਚ ਖੜੇ ਸਾਰਾ ਮਹੱਲਾ ਤੁਸੀਂ ਦੇਖੋ।
ਤੇ ਸਰਕਾਰ ਤਾਂ ਬੜੇ ਦਾਅਵੇ ਕਰ ਰਹੀ ਹੈ, ਹਾਂ ਵੀ ਅਸੀਂ ਕੰਮ ਬੜੇ ਕਰਾ ਰਹੇ ਹਾਂ।
ਹਾਂਜੀ ਹਾਂਜੀ ਭਾਜੀ, ਨਜ਼ਰ ਆ ਰਹੇ ਨੇ ਜੀ ਦਾਅਵੇ। ਦੇਖੋ ਦਾਅਵੇ ਕਿੰਨੇ ਨੇ, ਤਾਂ ਹੀ ਪਾਗਲਾਂ ਨੂੰ ਸਾਰੀ ਦੁਨੀਆ ਬਾਹਰ ਖੜੀ। ਬਾਰਿਸ਼ ਰੁਕੀ ਨੂੰ 4 ਘੰਟੇ ਹੋ ਗਏ, ਪਾਣੀ ਦਾ ਨਿਕਾਸ ਨਹੀਂ ਹੋਇਆ ਜੀ।
ਤੇ ਗੱਲ ਕਰੀਏ ਦੋ ਕੁ ਮਹੀਨੇ ਬਾਅਦ ਜਿਹੜੇ ਐਮਸੀਐਲ ਦੇ ਇਲੈਕਸ਼ਨ ਵੀ ਆ ਰਹੇ, ਫਿਰ ਜਵਾਬਦੇਹੀ ਹੋਏਗੀ?
ਠੋਕ ਕੇ ਜਵਾਬ ਦਿਆਂਗੇ ਜੀ ਇਹਨਾਂ ਨੂੰ, ਵੋਟਾਂ ਪਾਵਾਂਗੇ, ਇੰਨੇ ਪਿਆਰ ਨਾਲ ਪਾਵਾਂਗੇ ਵੀ ਇਹ ਯਾਰ ਨੋਟਾ ਬਟਨ ਨਹੀਂ ਦੱਬਾਂਗੇ, ਇਹਨਾਂ ਨੂੰ ਯਾਦ ਆਊਗਾ ਵੀ ਕਿੱਦਾਂ ਲੋਕਾਂ ਨੂੰ ਤੰਗ ਕਰਨਾ ਹੈ। ਅਸੀਂ ਤਾਂ ਬੜੇ ਪਰੇਸ਼ਾਨ ਆ ਜੀ, ਇਹਨਾਂ ਨੂੰ ਵੜਨ ਨਹੀਂ ਦੇਣਾ, ਗਲੀਆਂ 'ਚ ਬੋਰਡ ਲਾ ਦੇਣੇ ਨੇ ਵੀ ਇੰਨਾ ਇੰਨਾ ਗੰਦ। ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਚਾਹੇ ਕਾਂਗਰਸ ਪਾਰਟੀ ਦੇ ਨੇ, ਚਾਹੇ ਆਮ ਆਦਮੀ, ਚਾਹੇ ਬੀਜੇਪੀ ਦੇ ਨੇ, ਕੋਈ ਸਵੇਰ ਦਾ ਨਜ਼ਰ ਨਹੀਂ ਆਇਆ। ਵੋਟਾਂ ਮੰਗਣ ਲੱਗਿਆ ਇੱਦਾਂ ਆਂਦੇ ਨੇ ਜਿਵੇਂ ਪਤਾ ਨਹੀਂ ਕੀ ਕਹੀਏ ਉਹਨਾਂ ਨੂੰ ਸਵੇਰੇ ਸਵੇਰੇ।
ਮੇਨ ਇਹ ਹੈ ਜੀ ਕਿ ਪਾਣੀ ਇੰਨਾ ਕੁ ਜ਼ਿਆਦਾ ਆਇਆ, ਮੇਨ ਸੀਵਰੇਜ ਦੀ ਪ੍ਰੋਬਲਮ ਹੈ। ਸੀਵਰੇਜ ਦੀ ਨਿਕਾਸੀ ਹੈ ਹੀ ਨਹੀਂ ਇੱਥੋਂ, ਬਿਲਕੁਲ ਨਹੀਂ ਹੈ।
ਹੂੰ
ਰੋਜ਼ ਦਾ ਇਹੀ ਕੰਮ ਹੈ, 4 ਦਿਨ ਸਾਫ਼ ਕਰਕੇ ਜਾਂਦੇ ਨੇ, ਫਿਰ ਅਗਲੇ ਦਿਨ ਉਦੋਂ ਕੋਈ ਸਫਾਈ ਨਹੀਂ।
ਹੂੰ
ਪਰ ਅੱਜ ਤਾਂ ਜਿੰਨਾ ਕੁ ਮਾੜਾ ਹਾਲ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਨੁਕਸਾਨ ਮਹੱਲੇਦਾਰੀ 'ਚ ਬਹੁਤ ਹੋਇਆ। ਹਰ ਘਰ ਦਾ ਐਵਰੇਜ ਲਾ ਲਓ ਤੁਸੀਂ 50,000 ਰੁਪਏ ਦਾ ਨੁਕਸਾਨ ਹੋਇਆ।
ਤੇ ਕਿੰਨੇ ਕੁ ਪਰਿਵਾਰ ਰਹਿੰਦੇ, ਕਿੰਨੇ ਕੁ ਘਰ ਨੇ ਇੱਥੇ ਗਲੀ 'ਚ?
ਮਹੱਲੇ ਵਿੱਚ ਘੱਟੋ ਘੱਟ ਜੀ ਕਿ 70 ਤੋਂ 100 ਪਰਿਵਾਰ ਦੇ ਵਿੱਚ ਵਿੱਚ ਹੈਗਾ।
ਤੇ ਫਿਰ ਲੱਖਾਂ ਦਾ ਨੁਕਸਾਨ ਹੋ ਗਿਆ।
ਹਾਂ, ਤੇ ਲੱਖਾਂ ਤੋਂ ਉੱਪਰ, ਲੱਖਾਂ ਦੇ ਵਿੱਚ ਹੀ ਪਹੁੰਚ ਗਿਆ ਜੀ।
ਤੇ ਕੋਈ ਐਮਐਲਏ ਜਾਂ ਹੋਰ ਕੋਈ ਆਇਆ ਨਹੀਂ?
ਕੋਈ ਨਹੀਂ ਆਇਆ ਜੀ, ਕੋਈ ਐਮਐਲਏ ਨਹੀਂ, ਕਿਸੇ ਪਾਰਟੀ ਦਾ ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਤੋਂ ਜਾਂ ਆਉਣ ਵਾਲੇ ਇਲੈਕਸ਼ਨ ਵੀ ਆ ਰਹੇ 2 ਮਹੀਨੇ ਬਾਅਦ, ਕੀ ਕਹਿਣਾ ਚਾਹੋਗੇ ਫਿਰ?
ਕੀ ਕਹੀਏ ਜੀ, ਹੁਣ ਜਦੋਂ ਇਹ ਵੋਟ ਮੰਗਣ ਆਣਗੇ ਉਦੋਂ ਹੀ ਗੱਲ ਹੋਏਗੀ। ਉਸ ਤੋਂ ਪਹਿਲੇ ਜਿਹਨੂੰ ਹੈਗਾ ਆਪੇ ਆ ਕੇ ਦੇਖੋ, ਜੇ ਕੋਈ ਵੋਟ ਲੈਣ ਦੀ ਕਿਸੇ ਨੂੰ ਹੈਗੀ ਹੈ ਤੇ।